ਦੋਸਤੋ ਅੱਜ ਦੇ ਯੁੱਗ ਵਿੱਚ ਤਾਂ ਆਪਣੇ ਦੇਸ਼ ਭਾਰਤ ਵਿੱਚ ਰਹਿਣ ਵਾਸਤੇ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਹੈ। ਔਰ ਆ ਜਿਹੜਾ ਸਿਹਰਾ ਤੁਹਾਡਾ ਇਹਨੂੰ ਉੱਚਾ ਰੱਖਣ ਵਾਸਤੇ, ਸਿੱਧਾ ਰੱਖਣ ਵਾਸਤੇ ਅੱਖ 'ਚ ਅੱਖ ਪਾ ਕੇ ਗਰਨ ਕਰਨ ਵਾਸਤੇ ਫਿਰ ਤਿਆਰ ਰਹਿਣਾ ਚਾਹੀਦਾ ਕਿ ਇਹਦੀ ਤੁਹਾਨੂੰ ਕਿਸੇ ਨਾ ਕਿਸੇ ਸ਼ਕਲ ਵਿੱਚ ਕੀਮਤ ਅਦਾ ਕਰਨੀ ਪਵੇ। ਵੈਸੇ ਤਾਂ ਮੈਂ ਔਰ ਮੇਰੇ ਸਵਰਗਵਾਸੀ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ ਬਹੁਤ ਵੱਡੀਆਂ ਕੀਮਤਾਂ ਅਦਾ ਕੀਤੀਆਂ ਇਸੇ ਦੇਸ਼ ਦੇ ਰਾਜਨੀਤਿਕ ਮਾਹੌਲ ਵਿੱਚ ਰਹਿ ਕੇ ਵਿਚਰ ਕੇ ਉਹਨਾਂ ਤੇ ਮੇਰੇ ਪਿਤਾ ਜੀ ਤੇ ਬੜੇ ਲੰਬੇ ਸਮੇਂ ਉਹਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਐਨਐਸਏ ਵਿੱਚ ਡੀਟੇਨ ਕੀਤਾ ਗਿਆ ਜਿਵੇਂ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀਤਾ ਗਿਆ ਦੂਰ ਦਰਾਡੇ ਜੇਲ੍ਹਾਂ ਚ ਅਗਰਤਲਾ West Bengal ਦੇ ਲਾਗੇ Tripura state ਪੂਰਾ 1 ਸਾਲ ਉੱਥੇ ਨਜ਼ਰਬੰਦ ਰਹੇ ਨੇ ਉਸ ਤੋਂ ਬਾਅਦ ਹਜ਼ਾਰੀ ਬਾਗ ਬਿਹਾਰ ਵਿੱਚ ਤਿਹਾਰ ਚ ਬਹੁਤ ਲੰਬਾ ਸਮਾਂ ਅੰਮਾਲੇ ਦੀ ਜੇਲ੍ਹ ਵਿੱਚ ਪੰਜਾਬ ਦੀਆਂ ਜੇਲ੍ਹਾਂ ਚ ਇਮਰਜੈਂਸੀ 19 ਮਹੀਨੇ ਇਹ ਸਾਰੀਆਂ ਕੈਦਾਂ ਉਹਨਾਂ ਨੇ ਇਕੱਠੀਆਂ ਕੋਈ ਅਸੀਂ ਧੰਦੇ ਵਾਲੇ ਆਦਮੀ ਨਹੀਂ ਸੀਗੇ ਸਾਡੇ ਵਾਸਤੇ ਕੋਈ ਰਾਜਨੀਤੀ ਧੰਦਾ ਨਹੀਂ ਸੀਗੀ ਸਿਰਫ ਸਰਕਾਰਾਂ ਦਾ ਵਿਰੋਧ ਕਰਨ ਵਾਸਤੇ ਆਪਣੇ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਸਤੇ ਆਪਣੀ ਕੌਮ ਦੀ ਗੱਲ ਕਰਨ ਵਾਸਤੇ ਆਪਣੇ ਪਾਣੀਆਂ ਦੀ ਗੱਲ ਕਰਨ ਵਾਸਤੇ ਇਹ ਕੀਮਤਾਂ ਉਹਨਾਂ ਨੇ ਵੀ ਅਦਾ ਕੀਤੀਆਂ ਤੇ ਹੁਣ ਮੇਰੀ ਵਾਰੀ ਆ ਮੇਰੇ ਤੇ ਇਸ ਵਕਤ ਪੰਜ ਤਾਂ ਮੁਕਦਮੇ ਜਿਹੜੇ ਮਗਲੀਆਂ ਸਰਕਾਰਾਂ ਨੇ ਕੀਤਾ ਛੱਡ ਦਿਓ ਸਾਰੇ ਰੱਦ ਰੁੱਦ ਕਰਤੇ ਹਾਈ ਕੋਰਟ ਨੇ ਸੁਪਰੀਮ ਕੋਰਟ ਨੇ ਪੰਜ ਮੁਕਦਮੇ ਆ ਜਿਹੜੀ ਐ ਖੋਤੀ ਭਗਵੰਤ ਮਾਨ ਦੀ ਸਰਕਾਰ ਹੈ ਇਹਨੇ ਮੇਰੇ ਤੇ ਪੰਜ ਮੁਕਦਮੇ ਦਰਜ ਕੀਤੇ ਹੋਏ ਨੇ ਉਹਨਾਂ ਵਿੱਚੋਂ ਇੱਕ ਮੁਕਦਮਾ ਬਹੁਤ ਸੰਗੀਨ ਜਿਹਦੇ ਵਿੱਚ ਮੈਨੂੰ ਨਾਬੇ ਜੇਲ੍ਹ ਚ ਡੀਟੇਨ ਕੀਤਾ ਗਿਆ ਸੀ ਐਨਡੀਪੀਐਸ ਦਾ 9 ਸਾਲ ਪੁਰਾਣਾ ਸਾਰਿਆਂ ਨੂੰ ਪਤਾ ਤਕਰੀਬਨ ਔਰ ਇਸ ਤੋਂ ਲਾਵਾ ਇੱਕ ਮੁਕਦਮਾ ਮੇਰੇ ਤੇ 2021 ਚ ਈਡੀ ਨੇ ਭਾਜਪੀ ਸਰਕਾਰ ਨੇ ਮੇਰੇ ਤੇ ਦਰਜ ਕਰਕੇ ਮੈਨੂੰ ਪਟਿਆਲਾ ਦੀ ਜੇਲ੍ਹ ਵਿੱਚ ਰੱਖਿਆ ਔਰ ਕੱਲ ਅਚਾਨਕ ਮੀਡੀਆ ਰਾਹੀਂ ਪਤਾ ਲੱਗਿਆ ਟੀਵੀ ਚੈਨਲ ਰਾਹੀਂ ਪਤਾ ਲੱਗਿਆ ਕੀ ਈਡੀ ਨੇ ਸਾਡਾ ਜਿਹੜਾ ਚੰਡੀਗੜ੍ਹ ਦਾ ਇਹ ਰਹਿائش ਆ ਉਸ ਨੂੰ ਅਟੈਚ ਕਰਤਾ ਵਾ ਈਡੀ ਟਵਿੱਟਰ ਤੇ ਆਪਰੇਟ ਕਰ ਰਹੀ ਆ ਮੈਨੂੰ ਕੋਈ ਨੋਟਿਸ ਨਹੀਂ ਆਇਆ ਅੱਜ ਮੈਂ ਤੁਹਾਡੇ ਨਾਲ ਅੱਜ ਬੈਠਾ ਵਾਂ 12 ਤਰੀਕ ਚ ਯਾਨੀ ਕਿ ਆਲਮੋਸਟ 24 ਘੰਟੇ ਬਾਅਦ ਜਦੋਂ ਈਡੀ ਨੇ ਖਬਰਾਂ ਛਾਪ ਦਿੱਤੀਆਂ ਸਾਰੇ ਦੇਸ਼ ਵਿੱਚ ਮੈਂ ਤੁਹਾਡੇ ਨਾਲ 24 ਘੰਟੇ ਬਾਅਦ ਇੱਥੇ ਬੈਠਾ ਵਾਂ ਆਪਣੇ ਘਰ ਵਿੱਚ ਚੰਡੀਗੜ੍ਹੀ ਬੈਠਾ ਮੈਨੂੰ ਕੋਈ ਨੋਟਿਸ ਨਹੀਂ ਸਰਵ ਹੋਇਆ ਤੁਸੀਂ ਦੇਖੋ ਇਸ ਵਿੱਚ ਇਸ ਦੇਸ਼ ਵਿੱਚ ਚੱਲ ਕੀ ਰਿਹਾ ਹੈ ਔਰ ਈਡੀ ਨੇ ਪਹਿਲਾਂ ਪ੍ਰੈਸ ਰਿਲੀਜ਼ ਜਾਰੀ ਕੀਤੀ ਦਿੱਲੀ ਚ ਦਿੱਲੀ ਤੋਂ ਤੇ ਟੀਵੀਾਂ ਨੇ ਚੱਕ ਦਿੱਤੇ ਕੰਮ ਖੈਰਾ ਦੀ ਪ੍ਰਾਪਰਟੀ ਅਟੈਚ ਖੈਰਾ ਦੀ ਪ੍ਰਾਪਰਟੀ ਅਟੈਚ ਫਿਰ ਸਾਡੇ ਘਰ ਦੇ ਗੇੜੇ ਮਾਰਨ ਲੱਗੇ ਫਿਰ ਮੈਂ ਜਦੋਂ ਦੇਖਿਆ ਤਾਂ ED ਨੇ ਆਪਣੇ ਟਵਿੱਟਰ ਤੇ ਬਾਅਦ ਵਿੱਚ ਸ਼ੇਅਰ ਕੀਤਾ ਕਿ ਖੈਰਾ ਸੁਖਪਾਲ ਸਿੰਘ ਖੈਰਾ ਦੀ ਅਸੀਂ ਚੰਡੀਗੜ੍ਹ ਰਿਹਾ ਇਸ ਪ੍ਰਾਪਰਟੀ ਅਟੈਚ ਕਰਤੀ ਮਾਮਲਾ 2021 ਦਾ ਵਾ ਅਦਾਲਤ ਵਿੱਚ ਕੇਸ ਚੱਲ ਰਿਹਾ ਵਾ ਔਰ ਜਿਸ ਆਧਾਰ ਤੇ ਕੇਸ ED ਨੇ ਚਲਾਇਆ ਵਾ ਉਹਦਾ ਸ਼ਡਿਊਲਡ ਡਿਫੈਂਸ NDPS ਦਾ ਕੇਸ ਜਿਹੜਾ ਭਗਵੰਤ ਮਾਨ ਦੀ ਮਿਹਰਬਾਨੀ ਦੇ ਨਾਲ ਮੇਰੇ ਤੇ ਦਰਜ ਹੋਇਆ ਉਹਦੇ ਕਰਕੇ ਚੱਲ ਰਿਹਾ ਵਾ ਔਰ ਉਹਦੀ ਵਾਸ਼ਿੰਗ ਜਿਹੜੀ ਆ ਸੁਪਰੀਮ ਕੋਰਟ ਵਿੱਚ ਪੈਂਡਿੰਗ ਆ ਪਰ ਕਿਉਂਕਿ ਹੁਣ ਪੰਜਾਬ ਦੇ ਵਿੱਚ 2027 ਚ ਇਲੈਕਸ਼ਨ ਆ ਰਹੀ ਆ ਇਸ ਕਰਕੇ ਈਡੀ ਨੇ ਹੁਣ ਆਪਣੇ ਨਿਸ਼ਾਨੇ ਲੱਭਣੇ ਸ਼ੁਰੂ ਕਰ ਦਿੱਤੇ ਨੇ ਕਿ ਕਿਹਨਾ ਕਿਹਨਾਂ ਨੂੰ ਅਸੀਂ ਬਾਵਾ ਮਰੋਣੀਆਂ ਕਿਹਨਾ ਕਿਹਨਾਂ ਨੂੰ ਦਬਾਉਣਾ ਕਿ ਇਹਨਾਂ ਨੂੰ ਤੁਮਕਾਉਣਾ ਤੇ ਕਿ ਇਹਨਾਂ ਨੂੰ ਡਰਾਉਣਾ ਇਸ ਤੋਂ ਪਹਿਲਾਂ ਸਾਡੇ ਜਿਹੜੇ ਜਨਰਲ ਸੈਕਟੀ ਇਨਚਾਰਜ ਬਣੇ ਨੇ ਨਵੇਂ ਕੁਪੇਸ਼ ਪਖੇਲ ਜਿਹੜੇ ਸਾਬਕ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ ਪਹਿਲਾਂ ਉਹਨਾਂ ਦੇ ਰੇਡ ਹੋਈ ਅੱਜ ਤੋਂ ਤਿੰਨ ਦਿਨ ਪਹਿਲਾਂ ਉਹਨਾਂ ਨੇ ਬਾਹਰ ਆਣ ਕੇ ਸਾਰੀ ਗੱਲ ਕੱਥ ਦੱਸਦੇ ਕਿ ਮੇਰੇ ਘਰੋਂ ਕੁਝ ਨਹੀਂ ਮਿਲਿਆ ਔਰ ਜੇ ਮਿਲੇ ਨੇ ਤੇ ਸਾਡੀ ਪ੍ਰਾਪਰਟੀ ਦੇ ਸਾਡੇ ਖਾਨਦਾਨੀ ਜਿਹੜੇ ਡਾਕੂਮੈਂਟਸ ਨੇ ਜ਼ਮੀਨ ਜਾਇਦਾਦ ਦੇ ਉਹ ਹਨ ਤੇ ਮੈਂ ਫੇਸ ਕਰੂੰ ਅਸਲ ਚ ਭਗੇਲ ਤੇ ਵੀ ਇਹੀ ਹਮਲਾ ਤਾਂ ਕੀਤਾ ਗਿਆ ਕਿਉਂਕਿ ਉਹ ਆਪਣਾ ਕੰਮ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਪੂਰੀ ਇਨਸਾਫਪਸੰਦੀ ਨਾ ਕਰ ਸਕੇ ਟਾਈਮ ਨਾ ਸਫੇਰ ਕਰ ਸਕੇ ਕਾਂਗਰਸ ਨੂੰ ਇੱਥੇ ਪੰਜਾਬ ਦੇ ਜਿਹੜੇ ਸਾਡਾ ਯੂਨਿਟ ਹੈ ਇਹਨੂੰ ਮਜ਼ਬੂਤ ਨਾ ਕਰ ਸਕੇ ਨੈਕਸਟ ਟਾਰਗੇਟ ਉਹਨਾਂ ਨੇ ਮੈਨੂੰ ਲੱਭ ਲਿਆ ਮਤਲਬ ਅੱਜ ਅਟੈਚਮੈਂਟ ਦੀ ਲੋਡ ਕੀਤੀ ਪਈ ਜਦ ਚਲਾਨ ਪੇਸ਼ ਕਰ ਚੁੱਕੀ ਆ ਈਡੀ 2021 ਚ ਚਲਾਨ ਪੇਸ਼ ਹੋ ਚੁੱਕਾ ਅਦਾਲਤਾਂ ਵਿੱਚ ਡੇਟਾ ਪੈਰੀਆਂ ਨੇ ਔਰ ਅਗਰ ਅਟੈਚਮੈਂਟ ਕਰਨੀ ਵੀ ਸੀਗੀ ਤੇ ਪਹਿਲਾਂ ਮੈਨੂੰ ਤਾਂ ਨੋਟਿਸ ਸਰਵ ਕਰਦੇ ਮੇਰਾ ਪੱਖ ਤਾਂ ਸੁਣਦੇ ਲੇਕਿਨ ਕੁਝ ਨਹੀਂ ਸੁਣਦੇ ਔਰ ਜਿਹੜੀ ਸੋ ਕਾਲਡ ਐਨਡੀਪੀਐਸ ਦੇ ਡਰੱਗਸ ਦੇ ਕੇਸ ਨੂੰ ਅਧਾਰ ਬਣਾ ਕੇ ਇਹਨੇ ਮੁਕੱਦਮਾ ਦਰਜ ਕੀਤਾ ਉਹਦਾ ਸਮਾਂ ਰੱਖਿਆ ਇਹਨਾਂ ਨੇ 2014 ਤੋਂ 2021 ਜਦਕਿ ਇਹ ਕੋਠੀ ਸਾਡੀ 1990 ਦੇ ਅਸੀਂ ਰਹਿ ਰਹੇ ਮਤਲਬ ਕਿੰਨੇ ਸਾਲ ਹੋ ਗਏ 35 ਸਾਲ ਪਰ ਉਹ ਕਹਿੰਦੇ ਨੇ ਜੀ ਅਸੀਂ ਇਹਨੂੰ ਵੀ ਕਬਜ਼ੇ 'ਚ ਕਰਨਾ ਵਾ ਚਲੋ ਅਟੈਚਮੈਂਟ ਐ ਉਹਨਾਂ ਦੇ ਕਰ ਸਕਦੇ ਅਸੀਂ ਉਹਦਾ ਲੀਗਲ ਰੂਟ ਲਵਾਂਗੇ ਉਹਦਾ ਪ੍ਰੋਸੈਸ ਕਰਾਂਗੇ ਔਰ ਬਹੁਤ ਸਾਰੀਆਂ ਇਦਾਂ ਦੀਆਂ ਅਟੈਚਮੈਂਟਸ ਇੰਡੀਆ ਨੇ ਉਹ ਹਾਈ ਕੋਰਟ ਨੇ ਸਟੇ ਕੀਤੀਆਂ ਹੋਈਆਂ ਨੇ ਮੈਂ ਉਧਰ ਤਾਂ ਜਾਊਂਗਾ ਲੇਕਿਨ ਮੇਰਾ ਤਾਂ ਆਪਣਾ ਫਰਜ਼ ਸੀਗਾ ਕਿ ਕਿਵੇਂ ਅੱਜ ਈਡੀ ਦਾ ਸੀਬੀਆਈ ਦਾ ਦੁਰਉਪਯੋਗ ਕਰਕੇ ਬੀਜੇਪੀ ਆਪਣੇ ਹੀ ਓਪੋਨੈਂਟਸ ਨੂੰ ਸਾਰੇ ਦੇਸ਼ ਵਿੱਚ ਉਹਨਾਂ ਨੂੰ ਧਮਕਾ ਰਹੀ ਆ ਉਹਨਾਂ ਨੂੰ ਡਰਾ ਰਹੀ ਆ ਪੇ ਪੈਦਾ ਕਰ ਰਹੀ ਆ ਕਿ ਤੁਸੀਂ ਖਬਰਦਾਰ ਜੇ ਸਾਡੇ ਦੇਸ਼ ਦੇ ਨਿਜ਼ਾਮ ਦੇ ਖਿਲਾਫ ਬੋਲੇ ਔਰ ਭਗਵੰਤ ਮਾਨ ਤੇ ਕੇਜਰੀਵਾਲ ਤੇ ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਜਿਹੜਾ ਇਹਨਾਂ ਨੇ ਮੇਰੇ ਤੇ ਕੇਸ ਬਣਾਇਆ ਨਾ ਫਾਜ਼ਿਲਕਾ ਵਿੱਚ ਜਦੋਂ ਮੈਨੂੰ ਨਾਬੇ ਜੇਲ੍ਹ ਚ ਰੱਖਿਆ 4 ਮਹੀਨੇ ਇਹਨਾਂ ਨੇ ਈਡੀ ਦੀ ਟੋਟਲ ਚਲਾਨ ਨੂੰ ਕਾਪੀ ਪੇਸਟ ਕਰਕੇ ਮੇਰੇ ਚਲਾਨ ਵਿੱਚ ਪੇਸ਼ ਕੀਤਾ ਉੱਥੇ ਫਾਜ਼ਿਲਕਾ ਦੇ ਵਿੱਚ ਪੂਰਾ ਇਨ ਬਿਨ ਇੱਕ ਇੱਕ ਚੀਜ਼ ਉਹਦਾ ਕਹਿੰਦੇ ਈਡੀ ਬਹੁਤ ਖਰਾਬ ਹੈ ਜੀ ਸੀਬੀਆਈ ਬਹੁਤ ਤੰਗ ਕਰਦੀ ਹੈ ਹਮਾਰੇ ਕੋ ਪੇ ਉਸੇ ਈਡੀ ਦੇ ਚਲਾਨ ਦਾ ਸਾਰਾ ਲੈ ਕੇ ਮੇਰੇ ਖਿਲਾਫ ਜਿਹੜਾ ਮੁਕਦਮਾ ਦਰਜ ਕੀਤਾ ਔਰ ਜਦੋਂ ਸੁਪਰੀਮ ਕੋਰਟ ਗਏ ਮੇਰੀ ਜਮਾਨਤ ਕੈਨਸਲ ਕਰਾਉਣ ਲਈ ਸੁਪਰੀਮ ਕੋਰਟ ਨੇ ਵਗਾ ਕੇ ਮਾਰਿਆ ਫਾਜ਼ਿਲ ਕਾਦੀ ਐਨਡੀਪੀਐਸ ਦੀ ਟ੍ਰਾਇਲ ਮੇਰੀ ਸਟੇ ਕੀਤੀ ਹੋਈ ਸੁਪਰੀਮ ਕੋਰਟ ਨੇ ਔਰ ਮਾਰਚ ਮਹੀਨੇ ਵਿੱਚ ਮੇਰੀ ਕਵਾਸ਼ਿੰਗ ਸੁਪਰੀਮ ਕੋਰਟ ਵਿੱਚ ਪੈਂਡਿੰਗ ਹੈ ਅਗਰ ਉਹ ਕਵਾਸ਼ ਹੋ ਜਾਂਦਾ ਆ ਈਡੀ ਉਡੀ ਸਾਰੇ ਇਹ ਤੈਸ਼ ਸਨੈਚ ਹੋ ਜਾਣਗੇ ਕੋਈ ਕਿਤੇ ਕੋਈ ਲੱਭੇਗਾ ਨਹੀਂ ਪਰੰਤੂ ਅੱਜ ਤੱਕ ਜਿਹੜੀ ਈਡੀ ਦੀ ਤੇ ਭਗਵੰਤਪານ ਦੀ ਸਰਕਾਰ ਪੁਲਿਸ ਦੀ ਕੋਲਾਬੋਰੇਸ਼ਨ ਦੇ ਨਾਲ ਇਹ ਸਾਰਾ ਜਿਹੜਾ ਮੇਰੇ ਖਿਲਾਫ ਮਾਹੌਲ ਖੜਾ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਐਨਡੀਪੀਐਸ ਦਾ 2015 ਦਾ ਮੇਰੇ ਖਿਲਾਫ ਮੁਕਦਮਾ ਘੜਿਆ ਉਹ ਮੈਂ ਜਦੋਂ ਲੀਡਰ ਆਫ اپੋਜੀਸ਼ਨ ਸੀ ਇਸੇ ਬੋਕਰ ਪਾਰਟੀ ਦਾ ਇਹਨਾਂ ਦੀ ਕਰਤੂਤ ਦੇਖ ਲਓ ਤੁਸੀਂ ਜਿਨ੍ਹਾਂ ਦੇ ਕਰਕੇ ਮੇਰੇ ਤੇ ਕੇਸ ਬਣਿਆ ਕਿਉਂਕਿ 2017 ਜਦੋਂ ਮੈਂ ਰਾਣੇ ਗੁਰਜੀਤ ਨੂੰ ਜਿਹੜੀਆਂ ਨਜਾਇਜ਼ ਖੱਡਾਂ ਦੀ ਉਹਨੇ ਬੇਨਾਮੀ ਬੋਲੀ ਲਾਤੀ ਸੀ ਆਪਣੇ ਇੱਕ ਅਮਿਤ ਬਹਾਦਰ ਖਾਨ ਸਾਹਮੇ ਦੇ ਨਾਮ ਤੇ 25 ਕਰੋੜ ਰੁਪਏ ਦੀ ਜਦੋਂ ਮੈਂ ਉਹਨੂੰ ਪਰਸਿਊ ਕੀਤਾ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਰਾਣੇ ਗੁਰਜੀਤ ਨੂੰ ਉਸ ਵਕਤ ਕੈਬਨਿਟ ਚੋਂ ਕੱਢ ਦਿੱਤਾ ਸੀਗਾ ਬਸ ਉਸੇ ਕਰਕੇ ਮੈਂ ਪਹਿਲਾਂ ਕਾਂਗਰਸ ਵੇਲੇ ਉਹਦਾ ਜਿਹੜਾ ਖਮਿਆਜ਼ਾ ਭੁਗਤਿਆ ਅਲਟੀਮੇਟਲੀ ਸੁਪਰੀਮ ਕੋਰਟ ਨੇ ਜਿਹੜੀ ਉਹ ਅਦਾਲਤ ਨੇ ਮੈਨੂੰ ਸਮਨਿੰਗ ਕੀਤੀ ਸੀ ਪਹਿਲਾਂ ਦੋ ਰੂਟ ਹੋਏ ਨੇ ਅਮਰਿੰਦਰ ਸਿੰਘ ਦੀ ਸਰਕਾਰ ਨੇ ਅਦਾਲਤ ਦਾ ਰੂਟ ਲਿਆ ਸੀਗਾ ਜਿਹੜਾ ਮੈਂ ਸੁਪਰੀਮ ਕੋਰਟ ਨੂੰ ਚੈਲੰਜ ਕੀਤਾ 2023 ਦੀ ਫ फेब्रुवारी ਚ ਉਹਨਾਂ ਨੇ ਮੇਰੇ ਜਿਹੜੇ ਸਮਨ ਸੀ ਉਹ ਕਾਸ਼ ਕਰ ਦਿੱਤੇ ਕੰਮ ਖਤਮ ਹੋ ਗਿਆ ਸੀਗਾ ਫਿਰ ਭਗਵਾਨਤਮਨ ਨੇ ਦੂਸਰਾ ਰੂਟ ਲਿਆ ਮੇਰੇ ਤੇ ਕੇਐਫਆਈਆਰ ਦਰਜ ਕਰਕੇ ਐਫਆਈਆਰ ਚ ਮੇਰਾ ਨਾਮ ਇਨਕਲੂਡ ਕਰਕੇ ਇੱਕ ਬੜੇ ਹੀ ਕੀ ਕਹਿੰਦੇ ਹਾਰਡ ਐਂਡ ਕ੍ਰਿਮੀਨਲ ਇੱਕ ਵਨ ਮੈਂ ਉਹਦਾ ਨਾਮ ਨਹੀਂ ਲੈਂਦਾ ਫਿਰ ਸਾਰੇ ਕਹਿਣਗੇ ਜੀ ਤੁਸੀਂ ਅਦਾਲਤ ਦੀ ਬਾਹਰ ਹਾਰਡ ਐਂਡ ਕ੍ਰਿਮੀਨਲ ਜਿਹਦੇ ਤੇ 2 ਦਰਜਨ ਐਨਡੀਪੀਐਸ ਤੇ ਐਕਸਾਈਜ਼ ਦੇ ਮਕਦਮੇ ਦਰਜ ਨੇ ਜਿਹੜਾ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਵਾ ਉਸ ਬੰਦੇ ਨੂੰ ਮੇਰੇ ਖਿਲਾਫ ਗਵਾਹ ਬਣਾ ਕੇ ਕਿ ਜੀ ਅਖੇ ਸੁਖਪਾਲ ਸਿੰਘ ਖੇੜਾ ਨੇ 2015 ਦੇ ਵਿੱਚ ਇਸ ਵਿਅਕਤੀ ਨੂੰ ਇੱਕ ਸੋਨੇ ਦਾ ਬਿਸਕੁਟ ਦਿੱਤਾ ਤਾਂ ਜੱਜ ਸਾਹਿਬ ਨੇ ਜਦੋਂ ਮੈਨੂੰ ਬੇਲ ਦਿੱਤੀ ਹਾਈ ਕੋਰਟ ਵਾਲਿਆਂ ਨੇ ਉਹਨਾਂ ਨੇ ਕਿਹਾ ਨਾਲੇ ਤੁਸੀਂ ਕਹਿੰਦੇ ਕਿ ਖੇਰਾ ਪੈਸੇ ਲੈਂਦਾ ਵਾ ਨਾਲੇ ਤੁਸੀਂ ਕਹਿੰਦੇ ਖੇਰਾ ਸੋਨੇ ਦੇ ਬਿਸਕਟ ਉਹਨੂੰ ਦਿੰਦਾ ਉਸ ਉਹ ਵੀ ਇੱਕ ਆਧਾਰ 'ਚ ਮੇਰੀ ਬੇਲ ਹੋਂਦਾ ਤਾਂ ਅੱਜ ਮੇਰਾ ਤੁਹਾਡੇ ਨਾਲ ਮਕਸਦ ਸਿਰਫ ਇਹ ਸੀਗਾ ਦੇਖੋ ਗੱਲ ਇਹ ਆ ਕਿ ਹੁਣ ਦੋ ਰਾ ਨੇ ਪੋਲਿਟਿਕਸ ਵਿੱਚ ਇੰਡਿਆ 'ਚ ਜਾਂ ਤਾਂ ਸਿਰ ਸੁੱਟ ਕੇ ਨੀਵੇਂ ਹੋ ਕੇ ਧੌਣ ਸੁੱਟ ਕੇ ਇਹਨਾਂ ਦੇ ਪੈਰ ਫੜ ਲਓ ਤਾਂ ਕੋਈ ਈਡੀ ਨਹੀਂ ਆਵੇਗੀ ਕੋਈ ਸੀਬੀਆਈ ਨਹੀਂ ਆਵੇਗੀ ਜਾਂ ਫਿਰ ਥੋੜਾ ਸਿਰ ਉੱਚਾ ਰੱਖ ਕੇ ਆਪਣੀ ਗੱਲ ਕਰਨ ਦਾ ਮਾਦਾ ਰੱਖੋ ਮੈਂ ਉਸ ਕੈਟਾਗਰੀ ਚ ਆ ਕਿ ਮੈਂ ਗੱਲ ਕਰਨ ਦਾ ਮਾਦਾ ਰੱਖਦਾ ਕਿਉਂਕਿ ਮੈਨੂੰ ਸੰਸਕਾਰਾਂ ਵਿੱਚ ਐਡਾ ਝੁਕਣ ਦਾ ਐਡਾ ਡਰਾਉਣ ਦਾ ਡਰਨ ਦਾ ਮੈਨੂੰ ਸਿਖਾਇਆ ਨਹੀਂ ਗਿਆ ਪਿਆਰ ਨਾਲ ਤਾਂ ਸਾਨੂੰ ਉਦਾਂ ਹੀ ਕੋਈ ਖਰੀਦ ਲਵੇ ਆਣ ਕੇ ਕੋਈ ਪਿਆਰ ਨਾਲ ਆਣ ਕੇ ਕਵੇ ਤਾਂ ਮੇਰੇ ਕੋਲ ਮੇਰੇ ਖਿਆਲ ਆ ਜਿਹੜੀ ਮਰਜ਼ੀ ਚੀਜ਼ ਉਹ ਖਵਾ ਸਕਦਾ ਮੈਂ ਇੱਕ ਜਜ਼ਬਾਤੀ ਟਾਈਪ ਦਿਲ ਤੋਂ ਚੱਲਣ ਵਾਲਾ ਆਦਮੀ ਹਾਂ ਪਰ ਜੇ ਕੋਈ ਕਵੇ ਕਿ ਤੇਰੀ ਬਾਹਮ ਰੋੜ ਕੇ ਤੇਰੀ ਕੋਠੀ ਅਟੈਚ ਕਰਕੇ ਤੈਨੂੰ ਪਰਚੇ ਦਰਜ ਕਰਕੇ ਤੈਨੂੰ ਜੇਲ੍ਹ ਚ ਫੜ ਕੇ ਇਹ ਨੂੰ ਅਸੀਂ ਨਾਲ ਲਾਵਾਂਗੇ ਕੁਝ ਹੋਣਗੇ ਲੋਕ ਸਾਡੀ ਦੇਸ਼ ਤੇ ਰਾ ਪੰਜਾਬ ਦੀ ਰਾਜਨੀਤੀ ਜਿਹੜੇ ਇੰਨਾ ਕਰਦੇ ਹੋਣਗੇ ਜਿਹੜੇ ਹੁਣ ਖਲਾਰਾ ਪਾ ਰਹੇ ਨੇ ਲੱਗਦਾ ਕਾਂਗਰਸ ਵਿੱਚ ਇੱਕ ਖਦਸ਼ਾ ਪੈਦਾ ਹੋਇਆ ਹੋਇਆ ਕਿ ਜਿਹੜੇ ਲੋਕ ਹੁਣ ਆਪਣੇ ਪ੍ਰਾਈਵੇਟ ਵਪਾਰਾਂ ਦੀ ਗੱਲ ਮਾਲਵੇ ਵਿੱਚ ਜਾ ਕੇ ਕਰ ਰਹੇ ਨੇ ਉਹਨਾਂ ਨੂੰ ਐਂ ਲੱਗਦਾ ਜਿਵੇਂ ਕਿ ਭਾਜਪਾ ਨੇ ਉਹਨਾਂ ਦੀ ਬਾਹਮ ਰੋੜੀ ਜਿਹੜਾ ਪਿੱਛੇ ਉਹਨਾਂ ਤੇ ਰੇਡ ਕੀਤਾ ਤੇ ਹੁਣ ਉਹ ਉਹਨਾਂ ਦੀ ਬੋਲੀ ਬੋਲ ਰਹੇ ਨੇ ਵਰਨਾ ਮੈਨੂੰ ਦੱਸੋ ਬੋਰਡ ਤੇ ਲਿਖਿਆ ਜਾ ਰਿਹਾ ਕਿ ਨਵਾਂ ਪੰਜਾਬ ਇਹ ਥੋੜੀ ਜੀ ਮੱਕੀ ਵਿਜਵਾ ਕੇ ਬਰਸਾਤੀ ਨਵਾਂ ਪੰਜਾਬ ਸਿਰਜਾ ਜਾ ਸਕਦਾ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਕਦੀ ਨਸ਼ੇ ਦੇ ਖਿਲਾਫ ਨਹੀਂ ਬੋਲਿਆ ਇਹ ਬੰਦੇ ਨੇ ਜਿਨ੍ਹਾਂ ਨੇ ਕਦੀ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਨਹੀਂ ਬੋਲਿਆ ਇਹਨਾਂ ਨੇ ਬੇਅਦਬੀ ਦੇ ਖਿਲਾਫ ਲਫ਼ਜ਼ ਨਹੀਂ ਬੋਲੇ ਇਹਨਾਂ ਨੇ ਕਦੀ ਭਗਵੰਤ ਮਾਨ ਦੇ ਖਿਲਾਫ ਨਹੀਂ ਸ਼ਬਦ ਬੋਲੇ ਇਹਨਾਂ ਨੇ ਕਦੀ ਪੀਜੇ ਪੀ ਦੇ ਖਿਲਾਫ ਨਹੀਂ ਸ਼ਬਦ ਬੋਲੇ ਬਟ ਕੌਜ਼ ਅਮੀਰ ਨੇ ਔਰ ਉਹਨਾਂ ਨੇ ਉਹ ਰਾਹ ਦੂਸਰੇ ਵਾਲਾ ਚੁਣਿਆ ਹੋਇਆ ਕਿ ਗੋਡੀ ਫੜ ਗੋਡੇ ਫੜ ਕੇ ਧੌਣ ਥੱਲੇ ਸੁੱਟ ਕੇ ਮੁੱਛਾ ਉੱਤ ਕਰਨ ਉੱਤੇ ਕਰਨਾ ਆਦਮੀ ਦਲੇਰ ਨਹੀਂ ਸਮਝਿਆ ਜਾਂਦਾ ਸੋ ਇਹ ਦੋ ਕੈਟੇਗਰੀ ਦੇ ਪੋਲੀਟਿਸ਼ੀਅਨ ਅੱਜ ਸਾਡੇ ਪੰਜਾਬ ਦੇ ਵਿੱਚ ਹਨ ਮੈਂ ਤੁਹਾਡਾਂ ਨੂੰ ਸਿਰਫ ਇਹੀ ਪ੍ਰਣ ਕਰਨਾ ਕਿ ਚਲੋ ਹੁਣ ਕੀਮਤ ਤਾਂ ਮੈਂ ਪਹਿਲਾਂ ਵੀ ਅਦਾਗਾਂ ਕੀਤੀ ਐ ਤੇ ਗਾਂ ਵੀ ਕਰਨੀ ਪਵੇਗੀ ਆਈ ਥਿੰਕ ਸੋ ਜਦ ਤੱਕ ਇਸ ਮੈਂ ਰਾਜਨੀਤੀਛੱਸਾ ਲੈ ਰਿਆ ਵਾਂ ਪਰ ਮੇਰਾ ਤੁਹਾਡਾਂ ਨਾਲ ਪ੍ਰਣ ਇਹੀ ਹੈ ਕਿ ਜਿਵੇਂ ਮੇਰੇ ਪਿਤਾ ਜੀ ਨੇ ਆਪਣੀ ਗੱਲ ਕਹਿੰਦਿਆਂ ਕਹਿੰਦਿਆਂ ਜੇਲ੍ਹਾਂ ਕੱਟੀਆਂ ਔਰ ਉਹ ਆਪਣੀ ਸਾਰੀ ਜ਼ਿੰਦਗੀ ਅੱਛੇ ਕੰਮ ਕਰਕੇ ਕਹਿੰਦੇ ਐਨ ਉਸੇ ਤਰ੍ਹਾਂ ਮੈਂ ਆਪਣਾ ਕੰਮ ਕਰੀ ਜਾਣਾ ਮੈਂ ਨਸ਼ੇ ਦੇ ਖਿਲਾਫ ਵੀ ਬੋਲਣਾ ਮੈਂ ਭੀਐਡਬੀ ਦੇ ਖਿਲਾਫ ਵੀ ਬੇਇਨਸਾਫੀ ਖਿਲਾਫ ਬੋਲਣਾ ਮੈਂ ਭ੍ਰਿਸ਼ਟਾਚਾਰ ਦੇ ਖਿਲਾਫ ਵੀ ਬੁਲਾਉਣਾ ਮੈਂ ਦਿੱਤਾ ਖੱਡਾਂ ਤੇ ਗੈਰਕਾਨੂੰਨੀ ਮਾਈਨਿੰਗ ਦੇ ਖਿਲਾਫ ਵੀ ਬੁਲਾਉਣਾ ਮੈਂ ਭਗਵੰਤ ਮਾਨ ਦੀ ਹਰ ਉਸ ਗੱਲ ਦਾ ਦੀ ਨੁਕਤਾਚੀਨੀ ਕਰਨੀ ਹੈ ਔਰ ਕੇਜਰੀ ਵਾਲ ਦੀ ਨੁਕਤਾਚੀਨੀ ਕਰਨੀ ਹੈ ਜਿਵੇਂ ਉਹਨਾਂ ਨੇ ਬੀਜੇਪੀ ਦੀ ਤਰ੍ਹਾਂ ਤੇ ਮੀਡੀਆ ਉੱਥੇ ਕਬਜ਼ਾ ਕੀਤਾ ਉਹਨਾਂ ਨੇ ਮੀਡੀਆ ਇੱਥੇ ਵੀ ਕਬਜ਼ਾ ਕੀਤਾ ਉੱਥੇ ਬੀਜੇਪੀ ਨੂੰ ਗਾਲਾਂ ਕੱਢਦੇ ਪੁਲਿਸ ਸੀਬੀਆਈ ਦਾ ਦੁਰਉਪਯੋਗ ਕਰਦੇ ਇੱਥੇ ਪੁਲਿਸ ਦਾ ਦੁਰਉਪਯੋਗ ਕਰਦੇ ਇਹ ਸਾਰੀਆਂ ਗੱਲਾਂ ਨੂੰ ਅਸੀਂ ਕੰਟੀਨਿਊਸਲੀ ਕੰਡੈਮ ਕਰਦੇ ਰਹਿਣਾ ਵਾ ਸੋ ਮੇਰੇ ਵੀਰੋ ਆ ਈਡੀ ਦੀ ਅਖੋਤੀ ਸੋ ਕਾਲਡ ਅਟੈਚ अगर तुसी मेरे नाल सहमत हो ते मेरी इस वीडियो नु सारे मैक्सिमम शेयर करना ताकि पावर कोर्डिडोर्स तक साडी गल ਪਹੁੰਚ ਸਕੇ ਮੈਂ ਆਪਣੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ ਦਾ ਬੜਾ ਮਸ਼ਕੂਰ ਹਾਂ ਸਾਡੀ ਪਾਰਟੀ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਨੇ ਸਾਡੇ ਪਾਰਟੀ ਦੇ ਲੀਡਰ ਆਫ اپੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਰਾਜਸਥਾਨ ਦੇ ਇੰਚਾਰਜ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਦਾਵਾ ਨੇ ਡਾਕਟਰ ਧਰਮਵੀਰ ਗਾਂਧੀ ਜੀ ਮੈਂਬਰ ਪਾਰਲੀਮੈਂਟ ਪਟਿਆਲਾ ਨੇ ਪ੍ਰਗਤ ਸਿੰਘ ਐਮਐਲਏ ਹੋਰ ਸੈਕਟਰੀ ਆਲ ਇੰਡੀਆ ਕਾਂਗਰਸ ਕਮੇਟੀ ਨੇ ਨਾ ਸਾਰਿਆਂ ਨੇ ਮੇਰੇ ਹੱਕ ਵਿੱਚ ਜਿਹੜਾ ਸੋਸ਼ਲ ਮੀਡੀਆ ਤੇ ਸਪੋਰਟ ਵੀ ਕੀਤੀ ਮੈਨੂੰ ਸਾਰਿਆਂ ਨੇ ਜ਼ਾਤੀ ਤੌਰ ਤੇ ਬਹੁਤ ਫੋਨ ਕੀਤੇ ਦਿੱਲੀੋਂ ਵੀ ਬਹੁਤ ਸਾਰੇ ਸੀਨੀਅਰ ਪਾਰਟੀ ਲੀਡਰਸ ਦੇ ਫੋਨ ਆਏ ਨੇ ਤਾਂ ਮੈਂ ਉਹਨਾਂ ਦਾ ਵੀ ਮਸ਼ਕੂਰ ਹਾਂ ਤਾਂ ਜ਼ਿਆਦਾ ਮੈਂ ਮਸ਼ਕੂਰ ਹਾਂ ਆਪਣੇ ਪੰਜਾਬ ਦੇ ਲੋਕਾਂ ਦਾ ਵਿਦੇਸ਼ਾਂ 'ਚ ਬੈਠੇ ਐਨਆਰਆਈ ਭਰਾਵਾਂ ਦਾ ਜਿਹੜੇ ਬਹੁਤ ਬਰੇਡ ਨੇ ਮੈਂ ਉਹਨਾਂ ਨੂੰ ਕਹਿਣਾ ਕਿ ਪਰੌਣਾ ਨਹੀਂਗਾ ਪਹਿਲਾਂ ਵੀ ਲੜੇ ਤੇ ਗਾਂ ਵੀ ਆਪਾਂ ਲੜਦੇ ਰਹਿਣਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ